ਖੁਸ਼ੀ ਅਟਰੈਕਟ ਕਰੋ, ਖੁਸ਼ ਰਹੋ। ਕਲਪਨਾ ਕਰੋਗੇ ਜਿੱਦਾਂ ਦੀ ਉਦਾਂ ਦਾ ਮਿਲਦਾ ਹੈ। LOW OF ATTRACTION ਕਹਿੰਦੇ ਆ ਜੇ ਵੀ ਜੋ ਮੰਗੋ, ਸੋਚਿਆ ਕਰੋ ਵੀ ਮੈਂ BMW ਗੱਡੀ ਤੇ ਬੈਠਾ ਤੇ ਕਹਿੰਦੇ ਇੱਕ ਦਿਨ BMW ਤੇ ਬਹਿ ਜਾਓਗੇ। ਇਦਾਂ ਕਹਿੰਦੇ ਨਹੀਂ? LOW OF ATTRACTION ਸੁਣਿਆ ਮਾੜਾ ਮੋਟਾ? ਬੜੀਆਂ ਕਿਤਾਬਾਂ ਇਹਦੇ ਤੇ ਹੈਗੀਆਂ, LOW OF ATTRACTION ਕੀ ਹੁੰਦਾ। ਤੁਸੀਂ ਮਰਸਡੀ ਗੱਡੀ ਸੋਚੀ ਜਾਓ, ਸੋਚੀ ਜਾਓ, ਇੱਕ ਦਿਨ ਮਰਸਡੀ ਤੇ ਬਹਿ ਜਾਓਗੇ। ਵੱਡਾ ਘਰ ਸੋਚੋ, ਇੱਕ ਦਿਨ ਤੁਸੀਂ ਵੱਡੇ ਘਰ 'ਚ ਰਹੋਗੇ। ਮੇਰੇ ਨਾਲ ਮੁੰਡਾ ਇੱਕ ਗੱਲ ਕਰੇ, ਕਹਿੰਦੇ ਬਸ ਸੋਚੀ ਜਾਂਦਾ, ਮੈਂ ਕਲਪਨਾ ਕਰਦਾ। ਉਹਨਾਂ ਨੇ ਦੱਸਿਆ ਵੀ ਕਲਪਨਾ ਕਰਨੀ ਹੈ। ਮੈਂ ਕਿਹਾ ਇਹ ਕਿਉਂ ਨਹੀਂ ਕਲਪਨਾ ਕਰਦਾ ਵੀ ਮੈਂ ਖੁਸ਼ ਹਾਂ, ਖੁਸ਼ ਰਹਿਵਾਂ, ਖੁਸ਼ ਰਵਾਂ। ਹੋ ਸਕਦਾ ਗੱਡੀ ਤੂੰ BMW ਆ ਵੀ ਜਾਵੇ ਤੇ ਖੁਸ਼ ਫੇਰ ਵੀ ਨਾ ਹੋਵੇ, ਵੱਡਾ ਘਰ ਆ ਵੀ ਜਾਵੇ ਖੁਸ਼ ਫੇਰ ਵੀ ਨਾ ਹੋਵੇ। ਅਸਲ 'ਚ ਤੇ ਬੰਦਾ ਖੁਸ਼ੀ ਚਾਹੁੰਦਾ, ਆਨੰਦ 'ਚ ਰਹੀਏ। ਤੇ ਮੈਂ ਕਿਹਾ ਜੇ ਖਿੱਚਣਾ ਹੀ ਹੈ ਤੇ ਅਟਰੈਕਟ ਹੀ ਕਰਨਾ ਤੇ ਆਨੰਦ 'ਚ ਰਹਿ, ਫਿਰ ਇਹ ਖਿੱਚ ਵੀ ਆਨੰਦ 'ਚ ਰਹਿ ਰਿਹਾ ਮੈਂ। ਆਪਣੇ ਆਪ ਨੂੰ ਇਦਾਂ ਕਲਪਨਾ ਕਰ, ਵੇਖ ਵੀ ਮੈਂ ਖੁਸ਼ ਹਾਂ ਤੇ ਆਨੰਦ 'ਚ ਹਾਂ। ਉਹ ਅੱਜ ਤੋਂ ਵੀ ਕੰਮ ਸਟਾਰਟ ਹੋ ਜਾਣਾ, BMW wait ਕਰੀ ਜਾਓ। ਜੇ ਖਿੱਚਣਾ ਹੀ ਆਪਣੇ ਵੱਲ, ਅਟਰੈਕਟ ਹੀ ਕਰਨਾ ਤੇ ਲੋਹਾ ਹੀ ਕਰਨਾ। BMW ਵੀ ਤੇ ਲੋਹਾ ਹੀ ਹੈ, ਮਰਸਡੀ ਵੀ ਤੇ ਲੋਹਾ ਹੀ ਹੁੰਦੀ ਹੈ। ਘਰ ਵੀ ਖਿੱਚ ਰਿਹਾ, ਇੱਟਾਂ ਪੱਥਰ ਹੀ, ਮੁੜ ਕੇ ਡਿੱਗਿਆ ਫੇਰ ਉੱਥੇ। ਖਿੱਚ ਕੀ ਰਿਹਾ? ਸੀਮੈਂਟ, ਸਰੀਆ। ਲੈ ਦੱਸ, ਐਦਾਂ ਅਟਰੈਕਟ ਕਰ ਰਿਹਾ ਬਹਿ ਕੇ। ਰੋਜ਼ ਮੈਂ ਕਲਪਨਾ ਕਰਦਾ, ਐਡੀਆਂ ਐਡੀਆਂ ਕਿਤਾਬਾਂ ਲਿਖੀਆਂ LOW OF ATTRACTION ਵਾਲਿਆਂ ਤੇ। ਅਟਰੈਕਟ ਕੀ ਕਰ ਰਿਹਾ? ਖਿੱਚ ਰਿਹਾ ਮੈਂ। ਰੋਜ਼ ਸਵੇਰੇ ਉੱਠ ਕੇ ਮੈਂ ਕਹਿ ਰਿਹਾ BMW ਮੇਰੇ ਕੰਨੀ ਆ ਰਹੀ ਹੈ, BMW ਮੇਰੇ ਕੰਨੀ ਆ ਰਹੀ ਹੈ। ਮੈਂ ਕਿਹਾ ਖਿੱਚ ਤੇ ਲੋਹਾ ਹੀ ਰਿਹਾ ਫਿਰ ਵੀ। ਤੇ ਹਰ BMW ਨੇ ਇੱਕ ਦਿਨ ਕਬਾੜ ਬਣ ਜਾਣਾ, ਹਰ ਮਰਸਡੀ ਇੱਕ ਦਿਨ ਕਬਾੜ ਬਣ ਜਾਂਦੀ ਹੈ, 20 ਸਾਲ ਬਾਅਦ ਕਬਾੜ ਬਣ ਜਾਂਦੀ ਹੈ। ਜਿਹੜੀ ਗੱਡੀ ਕਰੋੜ ਰੁਪਏ ਦੀ ਕਢਾਈ ਦੀ ਹੈ, 20 ਸਾਲ ਬਾਅਦ ਉਹ ਕਬਾੜੀਏ ਲੈ ਜਾਂਦੇ। ਖਿੱਚਿਆ ਕੀ? ਘਰ ਵੀ ਢਹਿ ਢੂ ਜਾਂਦਾ, ਇੱਟਾਂ ਸੀਮੈਂਟ ਸਰੀਆ ਖਿੱਚ ਰਿਹਾ ਬਹਿ ਕੇ। ਸਵੇਰੇ ਮੈਂ ਸਵੇਰੇ ਸਵੇਰੇ ਸੁਪਨੇ ਲੈ ਰਿਹਾ, ਸੁਪਨਾ ਲੈਣਾ ਤੇ ਖੁਸ਼ੀ ਦਾ ਲੈ, ਮੈਂ ਖੁਸ਼ ਹਾਂ। ਅਟਰੈਕਟ ਕਰਨਾ ਤੇ ਖੁਸ਼ੀ ਅਟਰੈਕਟ ਕਰ। ਮੈਂ ਮਸਤ ਹਾਂ, ਹੱਸਦਾ ਰਹਿਣਾ, ਮੈਂ ਖੁਸ਼ ਰਹਿਣਾ। ਇਹ ਸਿੱਖ, ਇਹ ਅਟਰੈਕਟ ਕਰਿਆ ਕਰ, ਇਹ ਸੋਚਿਆ ਕਰ ਵੀ ਮੈਂ ਹਰ ਵੇਲੇ ਹੱਸਦਾ। ਮੇਰੀ ਪਰਸਨੈਲਿਟੀ ਉਹ ਹੈ ਜਿਹੜੀ ਸਦਾ ਹੀ ਖੁਸ਼ ਰਹਿੰਦੀ ਹੈ। ਮੈਂ ਵੱਡੇ ਵੱਡੇ ਦੁੱਖਾਂ ਨੂੰ ਸਹਾਰ ਲੈਣਾ, ਮੈਂ ਘਬਰਾਉਂਦਾ ਨਹੀਂ। ਇਹ ਸੋਚਿਆ ਕਰ, ਇਹ ਬੋਲਿਆ ਕਰ ਆਪਣੇ ਮੂੰਹ ਤੋਂ। ਬੋਲਣਾ ਤੇ ਚੰਗਾ ਬੋਲੋ, ਖਿੱਚਣਾ ਹੀ ਹੈ ਤੇ ਚੱਜ ਦੀ ਚੀਜ਼ ਖਿੱਚ। BMW ਲੈ ਕੇ ਕੀ ਹੋਏਗਾ? ਮੈਂ ਖੁਸ਼ ਹੋਵਾਂਗਾ। ਫਿਰ ਤੂੰ ਐ ਕਹਿ ਮੈਂ ਐਦਾਂ ਹੀ ਖੁਸ਼ ਹਾਂ, ਨਾ ਵੀ ਆਈ ਤਾਂ ਵੀ ਖੁਸ਼ ਹਾਂ। ਵਿਆਹ ਕਰਾਵਾਂਗਾ ਫਿਰ ਮੈਂ ਖੁਸ਼ ਹੋਵਾਂਗਾ। ਤੂੰ ਕਹਿ ਮੈਂ ਵਿਆਹ ਤੋਂ ਬਿਨਾਂ ਹੀ ਖੁਸ਼ ਹਾਂ, ਐਦਾਂ ਵੀ ਕਹਿ ਸਕਦਾ।
ਤੇ ਜਿਨ੍ਹਾਂ ਨੇ ਮਿਲ ਜਾਂਦਾ ਸਾਰਾ ਕੁਝ, ਖੁਸ਼ ਹੋ ਜਾਂਦੇ ਨੇ, ਮਹੀਨੇ ਕੁ ਬਾਅਦ ਵੇਖਿਓ ਫਿਰ ਦੁਖੀ ਹੋਈ ਰਹਿੰਦੇ, ਉਹ ਫਿਰ ਰੋਂਦੇ ਦੇ ਰੋਂਦੇ ਹੀ ਰਹਿੰਦੇ, ਮਨ ਤੇ ਫਿਰ ਪਰੇਸ਼ਾਨ ਹੀ ਰਹਿੰਦਾ। ਤਾਂ ਕਰਕੇ LOW OF ATTRACTION ਦਾ ਜੇ ਕਨਸੈਪਟ ਸਮਝਣਾ ਹੈ, ਫਿਰ ਉਹ ਚੀਜ਼ ਅਟਰੈਕਟ ਕਰੋ ਜਿਹੜੀ ਕਦੇ ਮੁੱਕਦੀ ਨਹੀਂ, ਜਿਹੜੀ ਖਤਮ ਨਹੀਂ ਹੁੰਦੀ, ਉਹ ਹੈ ਆਨੰਦ। ਆਨੰਦ 'ਚ ਰਹਿਣਾ, ਮੈਂ ਆਨੰਦ 'ਚ ਰਹਿਣਾ। ਆਪਣੇ ਆਪ ਨੂੰ ਮਸਤੀ ਦੇ ਵਿੱਚ ਮਹਿਸੂਸ ਕਰਿਆ ਕਰੋ ਵੀ ਮੈਂ ਮਸਤ ਰਹਿਣਾ, ਮੈਂ ਖੁਸ਼ ਰਹਿਣਾ। ਅੱਖਾਂ ਬੰਦ ਕਰਕੇ ਰੋਜ਼ ਸੋਚਿਆ ਕਰੋ, ਹੱਸ ਰਿਆਂ, ਮਸਤ ਹਾਂ, ਖੁਸ਼ ਹਾਂ, ਪਿਆਰ ਵਿੱਚ ਹਾਂ, ਵੈਰਾਗ ਵਿੱਚ ਹਾਂ, ਰਸ ਵਿੱਚ ਹਾਂ। ਐਦਾਂ ਸੋਚਿਆ ਕਰੋ, ਮੇਰੀ ਪਰਸਨੈਲਿਟੀ ਇਦਾਂ ਦੀ ਬਣ ਰਹੀ ਹੈ, ਮੈਂ ਹੱਸ ਰਿਹਾ, ਮੈਂ ਖੁਸ਼ ਹਾਂ, ਮੈਂ ਮਸਤ ਹਾਂ, ਮੈਂ ਸਭ ਦਾ ਭਲਾ ਮੰਗਣ ਵਾਲਾ। ਐਦਾਂ ਸੋਚੀ ਜਾਓ, ਸੋਚੀ ਜਾਓ, ਸੋਚੀ ਜਾਓ। ਇਹ ਤੇ ਕਲੀਅਰ ਗੱਲ ਹੈ, 2-4 ਸਾਲਾਂ ਚ ਉਦਾਂ ਦੇ ਬਣ ਜਾਂਗੇ। ਤੇ ਜੇ ਕਿਤਾਬ ਤੋਂ ਇਹ ਸਿੱਖ ਲਿਆ ਵੀ LOW OF ATTRACTION ਕਿਤਾਬ ਹੈ ਤੇ ਮੈਂ ਖਿੱਚ ਰਿਹਾ, ਮੈਂ ਗੱਡੀ BMW 'ਚ ਬੈਠਾ, ਮੈਂ ਮਰਸਡੀ 'ਚ ਬੈਠਾ, ਇਹ ਕੀ ਗੱਲ ਬਣੀ? ਕਿੱਡੀ ਕੁ ਵੱਡੀ ਗੱਲ ਹੋ ਗਈ। ਅਮਰੀਕਾ ਕੈਨੇਡਾ ਵਾਲੇ ਸਾਰੇ BMWਆਂ 'ਚ ਹੀ ਬਹਿੰਦੇ ਆ ਤੇ ਮਰਸਡੀਆਂ 'ਚ ਹੀ ਬਹਿੰਦੇ ਆ। ਤੇ ਪੁੱਛ ਕੇ ਵੇਖ ਲਓ, ਜਦੋਂ ਇੱਥੇ ਆਏ ਹੁੰਦੇ ਆ, ਕਹਿਣਗੇ ਸਾਡਾ ਵਾਪਸ ਜਾਣ ਨੂੰ ਜੀ ਨਹੀਂ ਕਰਦਾ। ਜੀ ਉਹਨਾਂ ਦਾ ਇੱਥੇ ਹੀ ਲੱਗਦਾ, ਉਹਨਾਂ ਨੂੰ ਨਜ਼ਾਰਾ ਇੱਥੇ ਆ ਕੇ ਆਉਂਦਾ। ਇਹ ਭਰਮ ਹੁੰਦਾ ਭਾਈ, ਭੁਲੇਖਾ ਹੀ ਹੁੰਦਾ। ਸੋ ਤਾਂ ਕਰਕੇ ਆਪਾਂ ਜੇ ਖਿੱਚਣਾ ਹੀ ਹੈ ਨਾ ਆਪਣੇ ਕੰਨੀ, ਤੇ ਖੁਸ਼ੀ ਨੂੰ ਖਿੱਚੋ, ਪਿਆਰ, ਵੀ ਮੈਂ ਆਪਣੀ ਪਰਸਨੈਲਿਟੀ ਇਦਾਂ ਦੀ ਬਣ ਰਹੀ, ਨਫ਼ਰਤ ਨਹੀਂ ਮੇਰੇ ਅੰਦਰ, ਕਿਸੇ ਪ੍ਰਤੀ ਵੈਰ ਨਹੀਂ, ਕਿਸੇ ਦਾ ਵਿਰੋਧ ਨਹੀਂ, ਮੈਂ ਸਭ ਦਾ ਭਲਾ ਮੰਗਣ ਵਾਲਾ, ਪਿਆਰ ਕਰਨ ਵਾਲਾ, ਇਦਾਂ ਦਾ ਬਣਾ। ਆਪਣੀ ਪਰਸਨੈਲਿਟੀ ਡਿਵੈਲਪ ਦੇ ਉੱਤੇ ਕੰਮ ਕਰੋ, ਮੇਰੀ ਪਰਸਨੈਲਿਟੀ ਵੀ ਤੇ ਡਿਵੈਲਪ ਹੋਵੇ। ਕਈ ਬੰਦਿਆਂ ਦੀ ਪਰਸਨੈਲਿਟੀ ਡਿਵੈਲਪ ਨਹੀਂ ਹੁੰਦੀ, ਉਦਾਂ ਪੈਸਾ ਆ ਜਾਂਦਾ, ਪੈਸਾ ਬਹੁਤ ਆ ਗਿਆ, ਪਰ ਆਪਣੇ ਆਪ ਉੱਤੇ ਉਹਨਾਂ ਆਪਣੀ ਹੈਸੀਅਤ ਉੱਤੇ ਉਹ ਕੰਮ ਨਹੀਂ ਕਰਦੇ। ਹੈਸੀਅਤ ਨੀਵੀਂ ਹੋਈ ਰਹਿ ਜਾਂਦੀ ਹੈ, ਗੱਡੀਆਂ ਆ ਜਾਂਦੀਆਂ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਬੰਦਾ ਅੰਦਰੋਂ ਵੀ ਵੱਡਾ ਹੋਵੇ, ਪਰਸਨੈਲਿਟੀ ਵੀ ਡਿਵੈਲਪ ਹੋਵੇ, ਚੰਗੀ ਸ਼ਖਸੀਅਤ ਦਾ ਮਾਲਕ ਹੋਵੇ। ਕਈ ਕਹਿੰਦੇ ਨੇ ਨਾ ਗੱਡੀ ਦਾ ਮਾਲਕ ਹੈ, ਉਹ ਬੰਦਾ ਗੱਡੀ ਦਾ ਮਾਲਕ ਹੈ, ਮੋਟਰਸਾਈਕਲ ਦਾ ਮਾਲਕ ਹੈ ਨਾ, ਫਲਾਣਾ ਬੰਦਾ ਚੰਗੀ ਸ਼ਖਸੀਅਤ ਦਾ ਮਾਲਕ ਹੈ। ਤੂੰ ਚੰਗੀ ਸ਼ਖਸੀਅਤ ਦਾ ਮਾਲਕ ਬਣ। ਇਹ ਜਿਹੜੀ ਤੇਰੀ ਆਪ ਡਿਵੈਲਪ ਕੀਤੀ ਹੈ, ਗੱਡੀ ਤੇ ਕਿਸੇ ਨੇ ਬਣਾਈ ਹੈ, ਤੂੰ ਗੱਡੀ ਦਾ ਮਾਲਕ ਬਣ ਗਿਆ ਨਾ, ਸ਼ਖਸੀਅਤ ਆਪ ਹੀ ਬਣਾਈ ਦੀ ਹੈ ਤੇ ਚੰਗੀ ਸ਼ਖਸੀਅਤ ਦੇ ਮਾਲਕ ਰਹੀਦਾ। ਚੰਗੀ ਸ਼ਖਸੀਅਤ ਵਿੱਚ ਆਉਣਾ ਭਲਾ ਮੰਗਣ ਵਾਲਾ ਇਨਸਾਨ, ਖੁਸ਼ ਰਹਿਣ ਵਾਲਾ ਇਨਸਾਨ, ਚੱਜ ਦੀ ਸਲਾਹ ਮੰਨਣ ਵਾਲਾ ਤੇ ਚੰਗੀ ਸਲਾਹ ਦੇਣ ਵਾਲਾ ਇਨਸਾਨ।
ਬਹੁਤ ਪੋਜ਼ਿਟਿਵ ਇਨਸਾਨ, ਡਿਸਪਲਿਨ ਵਾਲਾ ਇਨਸਾਨ, ਬੈਲੈਂਸ ਲਾਈਫ ਜੀਣ ਵਾਲਾ ਇਨਸਾਨ, ਇਹ ਹੈ ਚੰਗੀ ਸ਼ਖਸੀਅਤ। ਚੰਗੀ ਸ਼ਖਸੀਅਤ ਦਾ ਮਾਲਕ ਬਣ। ਮਾਲਕ ਗੱਡੀ ਦਾ ਬਣਿਆ, ਕੀ ਬਣਿਆ, ਕਿੱਡੀ ਕੁ ਵੱਡੀ ਗੱਲ ਹੈ। ਚੰਗੀ ਸ਼ਖਸੀਅਤ ਦਾ ਮਾਲਕ, ਫਲਾਣਾ ਬੰਦਾ ਬੜੀ ਚੰਗੀ ਸ਼ਖਸੀਅਤ ਦਾ ਮਾਲਕ ਹੈ। ਉਹ ਅਸੀਂ ਬਣਦੇ ਨਹੀਂ, ਉਹਦੇ ਤੇ ਕੰਮ ਨਹੀਂ ਕਰਦੇ। ਉਹ ਹੋਣਾ ਹੈ ਗੁਰਬਾਣੀ ਨਾਲ, ਚੰਗਾ ਸੁਣ ਕੇ ਸਾਡੀ ਫਿਰ ਪਰਸਨੈਲਿਟੀ ਡਿਵੈਲਪ ਹੋਣੀ ਹੈ। ਉਹ ਚੀਜ਼ ਹੋਣੀ ਚਾਹੀਦੀ ਹੈ। ਆਪਣੇ ਆਪ ਵਿੱਚ ਟਿਕਿਆ ਹੋਇਆ ਹੋਵੇ, ਸ਼ਾਂਤ ਹੋਵੇ। ਮਸਲਾ ਇਹ ਨਹੀਂ ਹੈ ਇੱਥੇ ਆਪਾਂ ਜਿੰਨੇ ਬੈਠੇ, ਸਾਡੇ 'ਚ ਕਈ ਗੱਡੀਆਂ 'ਚ ਆਏ ਐ, ਕਈ ਮੋਟਰਸਾਈਕਲ ਤੇ ਆਏ ਐ, ਇਦਾਂ ਹੀ ਹੈ ਕਿ ਨਹੀਂ? ਤੇ ਕਈ ਬੱਸ ਤੇ ਆਏ, ਕਈ ਵਿਚਾਰੇ ਤੁਰ ਕੇ ਹੀ ਆਏ ਐ, ਇੱਥੇ ਹੀ ਬੈਠੇ ਸਾਰੇ। ਪਰ ਹੁਣ ਇਹ ਬੰਦੇ ਨੂੰ ਨੰਬਰ ਤੇ ਇਸ ਗੱਲ ਤੇ ਮਿਲਣੇ ਨੇ, ਮਨ ਕਿਵੇਂ ਦਾ ਹੈ, ਟਿਕਿਆ ਹੋਇਆ, ਸ਼ਾਂਤ ਹੈ, ਸੁਖੀ ਹੈ, ਅੰਦਰੋਂ ਆਨੰਦ 'ਚ ਹੈ, ਇਹਦੇ ਤੇ ਨੰਬਰ ਮਿਲਣੇ ਨੇ। ਗੱਡੀ ਤੇ ਆਇਆ ਕਿ ਮੋਟਰਸਾਈਕਲ ਤੇ ਆਇਆ ਕਿ ਬੋਲਟ ਤੇ ਆਇਆ, ਇਹਦੇ ਤੇ ਨੰਬਰ ਨਹੀਂ ਮਿਲਣਾ। ਹੁਣ ਜੇ ਵੇਖਿਆ ਜਾਵੇ ਕਿਹੜਾ ਬਈ ਕਰਮਾਂ ਵਾਲਾ ਇਹਨਾਂ 'ਚੋਂ, ਆਪਾਂ ਜਿੰਨੇ ਬੈਠੇ ਆ, ਬੀਬੀਆਂ ਜਿੰਨੀਆਂ ਬੈਠੀਆਂ, ਸਾਡੇ 'ਚ ਕਈਆਂ ਕਈਆਂ ਬੀਬੀਆਂ ਦੇ ਪਰਸ ਵਿੱਚ 50 ਰੁਪਈਏ, ਕਈਆਂ ਦੇ 500 ਦਾ ਨੋਟ ਹੈ, ਕਈ ਬੀਬੀਆਂ ਦੇ 1000 ਰੁਪਈਆ ਪਰਸ 'ਚ ਹੈ, ਤੇ ਕਿਸੇ ਕਿਸੇ ਬੀਬੀ ਦੇ 20,000 ਵੀ ਨਾਲ ਲੈ ਕੇ ਆਈ। ਕਿਸੇ ਬੀਬੀ ਨੇ 500 ਦਾ ਸੂਟ ਪਾਇਆ, ਕਿਸੇ ਨੇ ਮਾਫ ਕਰਨਾ 50,000 ਦਾ ਵੀ ਪਾਇਆ ਹੋ ਸਕਦਾ, 10,000 ਦਾ, 5,000 ਦਾ, 500 ਵਾਲਾ ਹੀ ਪਾਇਆ। ਪਰ ਨੰਬਰ ਇਸ ਗੱਲ ਤੇ ਮਿਲਣੇ ਨੇ, ਖੁਸ਼ ਹੈ, ਆਨੰਦ 'ਚ ਹੈ, ਮਸਤ ਹੈ। ਵੇਖਿਆ ਤੇ ਜਾਣਾ, ਵੇਖੀ ਤੇ ਇਹ ਗੱਲ ਜਾਣੀ। ਪਰਸਨੈਲਿਟੀ ਕਿਹੋ ਜਿਹੀ ਹੈ, ਕਿਸ ਤਰ੍ਹਾਂ ਦੀ ਪਰਸਨੈਲਿਟੀ ਦੇ ਮਾਲਕ ਹੋ, ਵੇਖਿਆ ਤੇ ਜਾਂਦਾ। ਤੇ ਆਪਣੀ ਪਰਸਨੈਲਿਟੀ ਤੇ ਵਰਕ ਕਰੀਦਾ ਹੈ। ਸਾਰੀ ਜ਼ਿੰਦਗੀ ਬੰਦੇ ਦਾ ਬਾਹਰਲੀਆਂ ਚੀਜ਼ਾਂ ਤੇ ਜ਼ੋਰ ਲੱਗਿਆ ਰਹਿੰਦਾ, ਆਹ ਹੋਵੇ, ਆਹ ਹੋਵੇ, ਆਹ ਹੋਵੇ, ਆਹ ਹੋਵੇ, ਆਹ ਹੋਵੇ। ਆਪਣੀ ਪਰਸਨੈਲਿਟੀ ਤੇ ਜ਼ੋਰ ਲਾਈਦਾ। ਬਾਕੀ ਵੀ ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਗੱਡੀਆਂ ਨਹੀਂ ਲੈਣੀਆਂ, ਗੱਡੀਆਂ ਲਓ, ਮੋਟਰਸਾਈਕਲ ਲਓ, ਘਰ ਬਣਾਓ, ਇਹ ਸਾਰਾ ਕੁਝ ਹੋਵੇ ਚੰਗਾ ਹੈ। ਮਹਿੰਗੇ ਕੱਪੜੇ ਪਾਓ, ਕੋਈ ਮਾੜੀ ਗੱਲ ਨਹੀਂ, ਭਾਵੇਂ ਸੂਟ 50,000 ਦਾ ਪਾ ਲੈ, ਕੋਈ ਦਿੱਕਤ ਥੋੜਾ ਹੈ। ਪਰ ਜ਼ਿਆਦਾ ਜਿਹੜਾ ਜ਼ੋਰ ਲਾਉਣਾ ਆਪਣੀ ਪਰਸਨੈਲਿਟੀ ਤੇ ਲਾਉਣਾ। ਮਿਹਨਤ ਕਰੋ, ਭਾਵੇਂ ਤੁਸੀਂ ਜਹਾਜ਼ ਲੈ ਲਓ, ਜਹਾਜ਼ ਲੈ ਲਓ, ਫਿਰ ਕਿਹੜੀ ਗੱਲ ਹੈ, ਪਰ ਅੰਦਰੋਂ ਵੀ ਵੱਡਾ ਉੱਡਾ ਹੀ ਬਣੇ ਨਾ, ਪਰਸਨੈਲਿਟੀ ਵੀ ਚੰਗੀ ਦਾ ਮਾਲਕ ਬਣੇ ਨਾ। ਆਵੇਂ ਜਹਾਜ਼ ਵਿੱਚ ਇੱਥੇ ਬੈਠੇ ਤੇ ਬੂਥਾ ਜਿਹਾ ਬਣਿਆ ਹੋਵੇ, ਬੁਰਾ ਹਾਲ ਹੈ, ਕੀ ਹਾਲ ਹੈ, ਕੀ ਹਾਲ ਹੈ, ਬਸ ਜੀ ਜ਼ਿੰਦਗੀ ਟਪਾ ਰਹੇ, ਕਾਹਦੇ ਚ ਆਏ, ਜਹਾਜ਼ ਆਪਣੇ ਚ ਆਇਆ। ਲੈ ਉਹ ਉੱਥੇ BMW ਖਿਲਾਰ ਕੇ ਆ, ਉਹ ਉੱਥੇ ਮਰਸਡੀ ਖਿਲਾਰ ਕੇ ਆ ਬਾਹਰ, ਕਰੋੜ ਰੁਪਈਏ ਦੀ ਗੱਡੀ, ਇੱਥੇ ਭੈੜਾ ਬੂਥਾ ਬਣਾ ਕੇ ਬੈਠਾ ਰਹੇ, ਬਸ ਕਦੇ ਤਾਂਹ ਨੂੰ ਵੇਖ ਲਿਆ, ਕਦੇ ਥੱਲੇ ਨੂੰ, ਕੋਈ ਜ਼ਿੰਦਗੀ ਜ਼ਿੰਦਗੀ ਨਹੀਂ। ਫਿਰ ਦੱਸ ਕੀ ਕਰਨਾ ਤੇਰੀ ਗੱਡੀ ਨੂੰ, ਕੋਈ ਫਾਇਦਾ ਹੈ? ਤੇਰੀ ਪਰਸਨੈਲਿਟੀ ਕਿਵੇਂ ਦੀ ਹੈ, ਮਾਇਨੇ ਤੇ ਰੱਖਦਾ। ਤੂੰ ਰਹਿੰਦਾ ਕਿਵੇਂ, ਤੇਰਾ ਮਾਈਂਡ ਸੈੱਟ ਕਿਵੇਂ ਦਾ, ਇਹ ਜ਼ਰੂਰੀ ਗੱਲ ਹੈ। ਤੇ ਇਹ ਖਜ਼ਾਨਾ ਜਿਹੜਾ ਨਾ, ਜਿਹੜਾ ਅਸਲੀ ਹੈ, ਇਹ ਤੇ ਇੱਥੇ ਹੈ। ਵੇਖੋ, ਮੱਤ ਵਿੱਚ ਰਤਨ ਜਵਾਹਰ ਮਾਣਕ, ਮੱਤ ਵਿੱਚ ਆਉਂਦੇ ਨੇ ਇੱਥੇ, ਜਿਹਨੂੰ ਪਰਸਨੈਲਿਟੀ ਡਿਵੈਲਪ ਕਹਿੰਦੇ ਆ ਨਾ। ਚੰਗੇ ਚੰਗੇ ਵਿਚਾਰ ਨੇ ਬੰਦੇ ਕੋਲ, ਇਹਨੂੰ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਈ ਆ ਵਿਖਾ ਸਕਦੇ ਆ, ਛਾਪ ਵੇਖੋ, ਮੁੰਦਰੀ ਵੇਖੋ, ਮੇਰੇ ਕੋਲੇ 50 ਤੋਲੇ ਸੋਨਾ, ਮੇਰੇ ਕੋਲੇ 20 ਤੋਲੇ ਸੋਨਾ, ਮੇਰੇ ਕੋਲੇ 100 ਤੋਲੇ ਸੋਨਾ, ਮੇਰੇ ਕੋਲੇ ਇੰਨੇ ਹੀਰੇ, ਮੇਰੇ ਕੋਲੇ ਇੰਨੇ ਆ ਵੇਖੋ ਮੇਰੇ ਕੋਲ ਹੀਰੇ। ਕਈ ਇਦਾਂ ਵਿਖਾ ਸਕਦੇ ਆ, ਪਰ ਇਹ ਨਾ ਵਿਖਾ ਮੱਤ ਵਿੱਚ ਰਤਨ ਜਵਾਹਰ ਮਾਣਕ ਕਿੰਨੇ ਆ, ਇਹ ਵਿਖਾ। ਤੇਰੇ ਕੋਲੇ ਹੀਰਿਆਂ ਵਰਗੇ ਵਿਚਾਰ ਹੈਗੇ ਆ? ਖੁਸ਼ ਰਹਿਣ ਵਾਲੀ ਅਕਲ ਹੈਗੀ ਹੈ? ਖੁਸ਼ ਰਹਿਣ ਵਾਲਾ ਕੋਈ ਚੰਗਾ ਵਿਚਾਰ ਹੈਗਾ? ਕੋਈ ਚੰਗੀ ਸਲਾਹ ਹੈਗੀ ਹੈ? ਜਿੱਦਣ ਕੋਈ ਵਿਪਤਾ ਪਏਗੀ, ਕੋਈ ਮੌਤ ਹੋਈ ਘਰ 'ਚ, ਕੋਈ ਲਾਸ਼ ਲੂਸ਼ ਪਈ ਹੋਈ, ਉਦਣ ਹੌਸਲਾ ਹੈਗਾ? ਉਦਣ ਖੜਾ ਹੋ ਸਕਦਾ? ਉਦਣ ਕਾਇਮ ਰਹਿ ਸਕਦਾ? ਇਹ ਮੱਤ ਹੈਗੀ ਹੈ? ਪਰਸਨੈਲਿਟੀ ਕਿਵੇਂ ਦੀ ਹੈ, ਸ਼ਖਸੀਅਤ ਕਿਵੇਂ ਦੀ ਹੈ, ਇਹ ਵਿਖਾ। ਹੀਰਿਆਂ ਦਾ ਕਿਆ ਵੇਖਣਾ, ਸੋਨਾ ਚਾਂਦੀ। ਮੈਨੂੰ ਜਵਾਬ ਦਿਓ, ਬਾਦਸ਼ਾਹ ਜਿਹੜਾ ਸੀ ਔਰੰਗਜ਼ੇਬ, ਹੀਰੇ ਮੋਤੀ ਹਾਥੀ ਘੋੜੇ ਬਾਦਸ਼ਾਹ ਕੋਲ ਜ਼ਿਆਦਾ ਸਨ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਜ਼ਿਆਦਾ ਸਨ? ਬਾਦਸ਼ਾਹ ਕੋਲ ਜ਼ਿਆਦਾ ਸਨ। ਉਹਦਾ ਕਿਲ੍ਹਾ ਤੇ ਘੁੰਮਣ ਲੱਗ ਜਾਓ ਨਾ ਆਗਰੇ ਵਾਲਾ, ਪੁਰਾਣੇ ਕਿਲ੍ਹੇ ਨੇ ਜਿਹੜੇ ਸ਼ਾਹਜਹਾਨ ਵੇਲੇ ਦੇ, ਉਹ ਤੇ ਗੱਡੀ 'ਚ ਵੀ ਬਹੁਤ ਟਾਈਮ ਲੱਗਦਾ ਘੁੰਮਣ ਤੇ। ਇਹਨਾਂ ਦੇ ਠੰਡੇ ਥਾਵਾਂ ਤੇ ਅੱਡ ਕਿਲ੍ਹੇ ਬਣੇ ਸੀ, ਦੂਜੇ ਥਾਵਾਂ ਤੇ ਅੱਡ ਬਣੇ ਸੀ। ਪਰ ਕਲਗੀਆਂ ਵਾਲੇ ਵੱਡੇ ਕਿਉਂ ਸੀ? ਉਹਨਾਂ ਕੋਲੇ ਖਜ਼ਾਨਾ ਕਿਹੜਾ ਜ਼ਿਆਦਾ ਸੀ ਭਲਾ? ਮੱਤ ਵਿੱਚ ਰਤਨ ਜਵਾਹਰ, ਉਹ ਤਾਂ ਵੱਡੇ ਐ। ਤਾਂ ਹੀ ਤੇ ਜੈਲਸ ਕਰਦੇ ਸੀ ਜਦੋਂ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖਦਾ ਹੈ, ਉਹ ਕਹਿੰਦਾ ਹੱਦ ਹੋ ਗਈ, ਸਾਡੇ ਕੋਲੇ ਇੰਨਾ ਕੁਛ ਹੈ, ਪਰ ਇਹ ਫਕੀਰ ਦਾ ਚਿਹਰਾ ਹੱਸਦਾ ਹੱਸਦਾ, ਇਹ ਖੁਸ਼-ਖੁਸ਼ ਨੇ, ਸਾਡੇ ਮੱਥੇ ਤੇ ਤਿਊੜੀਆਂ ਪਈਆਂ।
ਅਸੀਂ ਦੁਖੀ ਦੁਖੀ ਆ, ਇਹ ਖੁਸ਼ ਖੁਸ਼। ਤਾਂ ਇਹਦੇ ਅੱਗ ਲੱਗ ਗਈ ਸੀ ਵੇਖ ਕੇ ਵੀ ਇਹ ਕੀ ਗੱਲ ਬਈ, ਇਹਨਾਂ 'ਚ ਕੀ ਫਰਕ ਹੈ? ਤੇ ਫਰਕ ਬਸ ਇਹੋ ਹੀ ਹੈ, ਉਹਨਾਂ ਕੋਲ ਉਹਨਾਂ ਦੀ ਸ਼ਖਸੀਅਤ ਵੱਡੀ ਹੈ। ਉਹ ਤਖਤ ਵੱਡੇ ਤੇ ਬੈਠਾ ਪਰ ਸ਼ਖਸੀਅਤ ਨਹੀਂ ਵੱਡੀ, ਪਰਸਨੈਲਿਟੀ ਡਿਵੈਲਪ ਨਹੀਂ ਹੈ। ਪਰਸਨੈਲਿਟੀ ਡਿਵੈਲਪਮੈਂਟ ਦੇ ਨੁਕਤੇ ਨੂੰ ਸਮਝੋ ਤੇ ਕੰਮ ਆਪਣੀ ਪਰਸਨੈਲਿਟੀ ਤੇ ਕਰੋ। ਹੁਣ ਇਹ ਕਾਹਦੇ ਨਾਲ ਹੁੰਦੀ ਹੈ? ਗੁਰਬਾਣੀ ਨੂੰ ਜੁੜੋ, ਚੰਗਿਆਂ ਨੂੰ ਸੁਣੋ, ਜਿਨ੍ਹਾਂ ਦੀ ਪਰਸਨੈਲਿਟੀ ਡਿਵੈਲਪ ਹੋਈ ਹੋਵੇ ਉਹਨਾਂ ਦੇ ਪੋਡਕਾਸਟ ਸੁਣੋ, ਉਹਨਾਂ ਦੀਆਂ ਕਿਤਾਬਾਂ ਪੜ੍ਹੋ। ਹਰ ਮਹੀਨੇ ਇੱਕ ਕਿਤਾਬ ਖਤਮ ਕਰ, ਚੰਗੀ ਵਧੀਆ 300-400 ਪੇਜ ਦੀ ਕਿਤਾਬ, ਘੱਟ ਤੋਂ ਘੱਟ 2 ਪੜ੍ਹੋ, ਮਹੀਨੇ 'ਚ 2 ਕਿਤਾਬਾਂ ਪੜ੍ਹੋ, ਸਾਲ ਵਿੱਚ 24 ਕਿਤਾਬਾਂ ਪੜ੍ਹ, ਚੰਗੀਆਂ ਕਿਤਾਬਾਂ, ਚੰਗੇ ਰਾਈਟਰ, ਅੰਗਰੇਜ਼ ਰਾਈਟਰ ਵੀ ਹੈਗੇ ਐ, ਸਾਡੇ ਇੰਡੀਅਨ ਵੀ, ਜਿਨ੍ਹਾਂ ਦਾ ਮਾਈਂਡ ਤੇ ਕੰਮ ਹੋਵੇ, 2 ਕਿਤਾਬਾਂ ਹਰ ਮਹੀਨੇ ਪੜ੍ਹ, ਡਿਵੈਲਪ ਕਰ ਆਪਣੀ ਪਰਸਨੈਲਿਟੀ, ਤੈਨੂੰ ਚੱਜ ਆਵੇ, ਅਕਲ ਆਵੇ, ਇੱਕ ਇੱਕ ਨੁਕਤੇ ਦੀ ਸਮਝ ਹੋਣੀ ਚਾਹੀਦੀ ਹੈ। ਪਰਸਨੈਲਿਟੀ ਡਿਵੈਲਪ ਕਰੋ, ਸ਼ਖਸੀਅਤ ਵੱਡੀ ਹੋਵੇ। ਔਰੰਗਜ਼ੇਬ ਵਰਗੇ ਬਾਦਸ਼ਾਹ, ਉਹਨਾਂ ਨੂੰ ਤੇ ਬਾਦਸ਼ਾਹੀ ਮਿਲ ਗਈ, ਪਿਓ ਦੀ ਗੱਦੀ ਮਿਲ ਗਈ, ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਆਪਣੇ ਪੁੱਤ ਨੂੰ ਪੜ੍ਹਾਇਆ ਨਾ ਗੁਰੂ ਗੋਬਿੰਦ ਸਿੰਘ ਨੂੰ, ਉਹਨਾਂ ਨੇ 10 ਉਸਤਾਦ ਰੱਖੇ ਸੀ। ਘੋੜਸਵਾਰੀ ਵਾਲਾ ਅਲੱਗ, ਫਾਰਸੀ ਵਾਲਾ ਅਲੱਗ, ਸੰਸਕ੍ਰਿਤ ਵਾਲਾ ਅਲੱਗ, ਰਾਜਨੀਤੀ ਅਲੱਗ ਪੜ੍ਹਾਉਂਦਾ ਸੀ। ਪਰਸਨੈਲਿਟੀ ਡਿਵੈਲਪ ਦੇ ਉੱਤੇ ਕੰਮ ਕਰੀਦਾ, ਆਪਣੇ ਬੱਚੇ ਦੀ ਵੀ ਪਰਸਨੈਲਿਟੀ ਡਿਵੈਲਪ ਉੱਤੇ ਕੰਮ ਕਰੀਦਾ, ਇਕੱਲੀ ਪੜ੍ਹਾਈ ਤੇ ਨਹੀਂ। ਬੱਚਾ ਸਾਡਾ ਪੜ੍ਹ ਰਿਹਾ, ਨੰਬਰ 92% ਲੈ ਆਇਆ, 92%, ਇਹ 90%, ਉਹਦੀ ਪਰਸਨੈਲਿਟੀ ਤੇ ਕੰਮ ਕਰੀਦਾ। ਉਹਨੂੰ ਸਾਰਾ ਕੁਝ ਆਉਣਾ ਚਾਹੀਦਾ। ਜਦੋਂ ਤੈਰਨ ਦੀ ਵਾਰੀ ਆਵੇ, ਛਾਲ ਮਾਰੇ ਪਾਣੀ 'ਚ, ਮੈਨੂੰ ਆਉਂਦਾ। ਜਦੋਂ ਪਬਲਿਕ 'ਚ ਬੋਲਣਾ ਹੋਵੇ, ਛਾਲ ਮਾਰ ਕੇ ਕਹੇ ਮੈਨੂੰ ਫੜਾਓ ਮਾਈਕ, ਮੈਂ ਕਰਦਾ ਗੱਲ। ਸਟੇਜ ਤੇ ਚੜ੍ਹ ਕੇ ਨੱਚਣਾ ਵੀ ਪੈ ਗਿਆ, ਉੱਥੇ ਵੀ ਕਹੇ ਮੈਂ ਨਹੀਂ ਸੰਗਦਾ। ਜਦੋਂ ਉਹਨੇ ਗੁਰਬਾਣੀ ਦੀ ਗੱਲ ਕਰਨੀ ਹੋਵੇ, ਪਾਤਸ਼ਾਹਾਂ ਦੇ ਨਾਮ ਸੁਣਾਉਣੇ ਹੋਣ, ਉੱਥੇ ਵੀ ਨਾ ਡਰੇ। ਐਦਾਂ ਉਹਦੀ ਪਰਸਨੈਲਿਟੀ ਸਾਰੀ ਦੀ ਸਾਰੀ ਡਿਵੈਲਪ ਕਰੀਦੀ ਹੈ। ਕਲਗੀਆਂ ਵਾਲੇ ਪਾਤਸ਼ਾਹ ਦੀ ਪਰਸਨੈਲਿਟੀ ਘੜੀ ਹੋਈ ਸੀ, ਉਹ ਡਿਵੈਲਪ ਸੀ, ਤੇ ਉਹ ਬਾਦਸ਼ਾਹ ਉੱਥੇ ਉਹ ਖਾਲੀ ਸੀ, ਉਹਨੂੰ ਨਹੀਂ ਸੀ ਕੱਖ ਪਤਾ। ਜਿਹੜੀ ਸਮਝ ਸੀ, ਜਿਹੜਾ IQ level ਸੀ, ਉਹ ਬੜਾ ਕਮਾਲ ਦਾ ਸੀ, ਜਿਹੜਾ ਸਾਡੇ ਕੋਲ ਹੈ ਹੀ ਨਹੀਂ। ਸੋ ਇਸ ਕਰਕੇ ਆਪਾਂ ਯਤਨ ਕਰਾਂਗੇ ਤੇ ਅਸੀਂ ਵੀ ਡਿਵੈਲਪ ਕਰ ਸਕਦੇ ਹਾਂ। ਅਸੀਂ ਆਪਣੇ ਗੁਰੂ ਸਾਹਿਬ ਤੋਂ ਮੱਤ ਲੈ ਕੇ ਵੀ ਸਤਿਗੁਰੂ ਸਾਨੂੰ ਵੀ ਇਹ ਅਕਲ ਦਿਓ।